ਸਤਿ ਸ੍ਰੀ ਅਕਾਲ ਸਾਰੇ ਵੀਰ ਭਰਾਵਾਂ ਨੂੰ। ਅੱਜ ਆਪਾਂ ਚੱਲੇ ਆਂ ਸ੍ਰੀ ਅਨੰਦਪੁਰ ਸਾਹਿਬ ਯਾਤਰਾ ਤੇ ਤਿਆਰੀ ਹੋ ਗਈ ਆ ਸਾਰੇ ਵੀਰਾਂ ਦੀ। ਤੇ ਬਾਕੀ ਇੱਕ ਵੀਰ ਸਾਡਾ ਡੇਰੇ ਆ ਤੇ ਇੱਕ ਸਾਨੂੰ ਕਲਾਨੌਰ ਮਿਲਣਾ ਵਾ, ਬਾਕੀਆਂ ਨੂੰ ਜਿਹੜਾ ਮਿਲੇਗਾ ਵੀਰ ਰਾਹ 'ਚ ਹੀ ਮਿਲੇਗਾ। ਤੇ ਕਮਲ ਵੀਰ ਹੋਣੀ ਡਏ ਪਰਨਾ ਬੰਨ੍ਹਣ ਤੇ ਪੂਜਾ ਹੋਣੀ ਵੀ ਆ ਗਏ ਕੱਲ੍ਹ ਦੇ।
ਮਾਲੇ ਮਾਲੇ ਬੂਤ
ਨਹੀਂ ਆ।
ਪ੍ਰਗਟ ਹੋਣੀ ਵੀ ਆ ਗਏ ਕੱਲ੍ਹ ਦੇ ਤੇ ਗੋਪੀ ਵੀਰ ਲੱਗ ਗਿਆ ਚੈਟ ਤੇ। ਬਾਕੀ ਆਪਣੇ ਘੋੜੇ ਤਿਆਰ ਹੀ ਨੇ।
ਰੀਲ ਕਿੱਥੇ ਬਣਾਉਣੀ ਆ ਓਏ?
ਡੇਰੇ ਬਣਾਵਾਂਗੇ। ਲੋ ਬਾਕੀ ਤੁਹਾਨੂੰ ਮਿਲਦੇ ਆਂ ਆਪਾਂ ਡੇਰੇ, ਦਰਬਾਰ ਸਾਹਿਬ ਗੁਰਦੁਆਰੇ ਮੱਥਾ ਟੇਕ ਕੇ ਤੁਹਾਨੂੰ ਮਿਲਦੇ ਆਂ ਉੱਥੇ ਹੀ ਰਾਹ ਦੇ ਵਿੱਚ।
ਕੋਰੀਡੋਰ ਲਾ ਕੇ। ਲਓ ਵੀ ਚਾਲੇ ਪਾ ਤੇ ਆ ਤੇ ਭਾਜੀ ਹੋਣੀ ਡੇਰੇ ਆ, ਅੱਜੂ ਹੋਣਾਂ ਰਾਹ 'ਚ ਮਿਲਣਾ। ਇੱਕ ਹੋ ਜਾਂਦਾ ਅੱਗੇ। ਅਸੀਂ ਪਿੰਡ ਵਿੱਚੋਂ ਦੀ ਜਾਣ ਡਏ ਆਂ, ਮੱਥਾ ਟੇਕਣਾ ਗੁਰਦੁਆਰੇ ਜਾ ਕੇ, ਉੱਥੇ ਮਿਲਦੇ ਆ ਤੁਹਾਨੂੰ ਸਾਰਿਆਂ ਨੂੰ। ਲਓ ਜੀ, ਚੱਲ ਪਏ ਆ ਹੁਣ ਡੇਰਾ ਬਾਬਾ ਨਾਨਕ, ਆਪਾਂ ਦਰਸ਼ਨ ਕਰਨੇ ਆ ਗੁਰਦੁਆਰਾ ਸਾਹਿਬ। ਇਹ ਆਪਾਂ ਦਾਸ ਹੋਣੀ। ਵਲੌਗ ਬਣਾਉਣ ਨੂੰ ਦਿਲ ਤੇ ਨਹੀਂ ਕਰਨ ਡਿਆ, ਪਰ ਬੰਦਿਆਂ ਤੇ ਬਣਾਉਣਾ। Bye bye. ਟਾਇਰ ਦੇ ਦੇਣੇ, ਕੋਈ ਨਹੀਂ। ਗੁਰਦੁਆਰਾ ਸਾਹਿਬ ਆ ਗਏ, ਇੱਥੇ ਮੱਥਾ ਟੇਕ ਕੇ ਫਿਰ ਜਾਂਦੇ ਆ। ਭਾਜੀ ਹੋਣੀ ਅਜੇ ਵੀ ਨਹੀਂ ਆਏ, ਮੈਨੂੰ ਲੱਗਦਾ ਨਾ ਰਾਹ 'ਚ ਚੁੱਕਣਾ ਪੈਣਾ। ਤੇ ਅਸੀਂ ਮੱਥਾ ਟੇਕ ਲਈਏ।
ਉਹਨੂੰ ਉਡੀਕ ਲਿਓ, ਮੱਥਾ ਟੇਕ
ਮੱਥਾ ਟੇਕ ਲਈਏ ਨਾ।
ਟੇਕਾਂਗੇ ਯਾਰ ਇਕੱਠੇ ਹੀ।
ਇਕੱਠੇ ਟੇਕਣਾ? ਚਲੋ ਇਕੱਠੇ ਟੇਕ ਲਾਂਗੇ। ਓਨਾ ਚਿਰ ਇੱਥੇ ਆਪਾਂ ਖਲੋ ਜਾਈਏ। ਪੈਟਰੋਲ ਪੰਪ ਤੇ ਆ ਗਏ ਆ, ਮੈਂ ਕਿਹਾ ਫੁੱਲ ਕਰਾ ਲਈਏ, ਫੁੱਲ ਕਰਾ ਲਈਏ। ਭਾਜੀ ਹੋਣੀ ਵੀ ਆ ਗਏ। ਭਾਜੀ ਹੋਣਾਂ ਪਤਾ ਨਹੀਂ ਪਾਉਣਾ ਕਿ ਨਹੀਂ। ਉਹ ਭਾਜੀ ਹੋਣੀ ਜਾਂਦੇ, ਉਹ ਜੇ ਅੰਮੇ ਹੋਣੀ ਉਹ ਖਲੋਤੇ। ਫੁੱਲ ਕਰ ਦਿਓ। ਖਾਲੀ, ਖਾਲੀ, ਖਾਲੀ ਏ। ਲੋ ਵੀ ਟੈਂਕੀ ਫੁੱਲ ਕਰਾ ਕੇ ਤੁਰ ਪਏ ਆਪਾਂ ਕਲਾਨੌਰ। ਪਿੱਛੇ ਆਉਂਦੇ ਆ ਅੱਜੂ, ਅੱਜੂ ਕਲਾਨੌਰ ਏ ਓਏ, ਅੱਜੂ ਕਲਾਨੌਰ ਖਲੋਤਾ। ਬਾਕੀ ਉਹਦੇ ਕੋਲ ਪਹੁੰਚ ਗਏ, ਹੁਣ ਫੇਰ ਹੀ ਕਲਿੱਪ ਬਣਾਵਾਂਗੇ। ਜ਼ਿਆਦੀਆਂ ਕਲਿੱਪਾਂ ਤੇ ਬਣਦੀਆਂ ਨਹੀਂ, ਰਾਹ ਬਹੁਤ ਖਰਾਬ ਆ, ਪਿੱਛੇ ਸਾਰਾ ਰਾਹ ਟੁੱਟਾ। ਲੋ ਜੀ, ਇਹਨਾਂ ਕੋਲ ਵੀ ਆ ਗਏ ਆ। ਅੱਜੂ ਹੋਣਾਂ ਕੋਲ ਹਾਰਨ ਹੀ ਬੜੇ ਲਾਏ ਵੀਰ ਹੋਣਾਂ ਨੇ, ਲਵਾ ਨਾ ਲਈਏ ਕਿਤੇ। ਤੇ ਭਾਜੀ ਹੋਣੀ ਆਉਣ ਨਹੀਂ ਡਏ ਯਾਰ, ਭਾਜੀ ਹੋਣਾਂ ਨੂੰ ਉਡੀਕਣ ਡਏ ਆ। ਵੇਖ ਲੋ, ਖਾਲੀ ਰਾਹ, ਕੋਈ ਨਹੀਂ ਆਉਣ ਡਿਆ। ਚਾਬੀ ਲਿਆਂਦੀ ਨਾ, ਚਾਬੀ ਪਾਣਾ। ਆਹੋ। ਖੋਲ ਕੇ ਨਾਲ।
ਉਹ ਧੂਤੀਆਂ ਖੋਲ ਲਈ, ਸਿੱਧੀ ਗੱਲ।
ਸਿੱਧੀ ਆ ਖੋਲ ਲਈ ਤੂੰ ਤੇ। ਮੋਟਰਾਂ ਨੂੰ ਕੀ ਆ ਯਾਰ, ਭਾਜੀ ਹੋਣੀ ਧੱਪ ਡੇ ਚੜਾਉਣ ਢਿੱਲਾ। ਦੁਕਾਨ ਤੇ ਆ ਗਏ। ਕਿੱਥੇ ਆਏ ਯਾਰ ਆਪਾਂ?
ਦੁਕਾਨ ਤੇ।
ਓਹੋ, ਜੋੜੇ ਨਹੀਂ ਆ। ਸਤਿ ਸ਼੍ਰੀ ਅਕਾਲ ਫਰੈਂਡਸ।
ਸਤਿ ਸ਼੍ਰੀ ਅਕਾਲ ਫਰੈਂਡ, ਅਸੀਂ ਆ ਗਏ ਅੱਜ।
ਆਪਾਂ ਆ ਗਏ ਜੋੜੇ। ਜੋੜੇ ਆਉਂਦੇ ਆ, ਆਪਾਂ ਲੈ ਲਈਆਂ ਐਨਕਾਂ।
ਲੈ ਕੇ ਜਾਵਾਂਗੇ।
ਆਪਾਂ ਲੈ ਲਈਆਂ ਐਨਕਾਂ।
ਲੱਖਾ ਕਿੱਥੇ ਆ?
ਐਨਕਾਂ ਲੈ ਲਈਆਂ ਬਾਈ ਜੋੜਿਓ।
ਸੋ ਯਾਰ ਮੈਂ ਪੈਸੇ ਵੀ ਸੈਂਡ ਕਰਦਾ, ਅਜੇ ਆਪਾਂ ਬੂਟ ਲੈਣੇ, ਵੇਖੋ ਚੱਪਲਾਂ 'ਚ ਈ ਤੁਰੇ ਫਿਰਦੇ ਆ। ਮਨੀਕਰਨ ਸਾਹਿਬ ਚੱਲੇ।
ਬੂਟ ਵੇਖ ਲੈ, ਇੱਥੋਂ ਹੀ ਦੁਕਾਨ ਹੋਣੀ ਕੋਈ, ਪਤਾ ਹੋਣਾ ਵਾ।
ਇਹਨੂੰ ਸਵਾਹ ਪਤਾ ਸੀ, ਬਿੱਟੂ ਲਿਖਿਆ ਹੁੰਦਾ ਸੀ ਬੂਟ ਵਾਲੀ ਦੁਕਾਨ। ਸੋ ਫਰੈਂਡਸ, ਆਪਾਂ ਇੱਥੇ ਖਲੋਤੇ ਅੱਡੇ ਤੇ, ਭਾਜੀ ਹੋਣਾਂ ਉਡੀਕਣ ਡਏ ਆ। ਆਹ ਭਾਜੀ ਹੋਣਾਂ ਦਾ ਸਕੂਲ ਜੇ ਆ, ਜਿਹੜੇ ਵੀਰ ਦੀ ਆਵਾਜ਼ ਇਦਾਂ ਦੀ।
ਸਤਿ ਸ਼੍ਰੀ ਅਕਾਲ ਫਰੈਂਡ।
ਸਤਿ ਸ੍ਰੀ ਅਕਾਲ ਫਰੈਂਡ।
ਮੈਂ ਤੇ ਮੇਰੇ ਯਾਰ ਦੋਸਤ ਜਾ ਰਹੇ ਨੇ ਆਨੰਦਪੁਰ, ਤੇ ਅਸੀਂ ਕਿਤੇ ਮੋਟਰਸਾਈਕਲ ਤੇ ਆ ਰਹੇ, ਹੁਣ ਲਈਆਂ ਇੱਥੋਂ ਐਨਕਾਂ। ਆਹ ਨੇ ਵੀਰ।
ਹੁਣ ਅਸੀਂ ਉਡੀਕਣ ਡਏ ਆ ਭਾਜੀ ਹੋਣਾਂ ਨੂੰ। ਯਾਰ ਆਉਣ ਨਹੀਂ ਡਿਆ, ਬੜੇ ਚਿਰ ਦੇ ਉਡੀਕਣ ਡਏ ਆ।
ਚਿੱਤਰ ਮਾਰ।
ਆ ਗਿਆ ਜੇ, ਆ ਗਿਆ ਜੇ ਵੀਰ, ਆ ਗਿਆ ਜੇ। ਇਹੋ ਹੀ ਨਹੀਂ ਸਵੇਰ ਦਾ ਵੇਖਿਆ, ਲੋ ਵੇਖ ਲੋ।
ਫਰੈਂਡ, ਸਾਡਾ ਦਿਲ ਭਾਜੀ ਆ ਗਿਆ।
ਚੱਲੀਏ ਯਾਰ, ਚਲੋ ਬੜੀ ਦੂਰ ਜਾਣਾ, ਚਲੋ ਚੱਲੀਏ। ਹਵਾ ਚੈੱਕ ਕਰਾ ਲਈ ਆ ਟਾਇਰਾਂ 'ਚ, ਬਰਾਬਰ ਬਰਾਬਰ ਕਰਾ ਲਈ ਸਾਰਿਆਂ ਨੇ। ਉਹ ਇੱਥੇ ਅਸੀਂ ਦੀਨਾਨਗਰ ਖਲੋਤੇ ਆਂ ਇਸ ਟਾਈਮ। ਸਾਰੇ ਹਵਾ ਡੇ ਚੈੱਕ ਕਰਾਉਣ, ਆਪਾਂ ਕਰਾ ਲਈ ਆ। ਬਾਕੀ ਲੁੱਕ ਚੈੱਕ ਕਰੋ। ਪਾ ਹੀ ਲੈਣੇ ਐਸ, ਆਪਣੇ ਹੀ ਪਾ ਲੈਣੇ, ਇਹ ਤੇ ਅਜੇ ਨੇ ਦਿੱਤੇ ਆਪਣੇ, ਆਪਣੇ ਹੀ ਪਾ ਲੈਣੇ ਆ, ਜਾਂਦੇ ਜਾ ਕੇ ਪਾ ਲੈਣੇ ਆ। ਸਾਰੇ ਐਸ ਵਾਲੇ, ਸਾਰੇ ਐਸ ਵਾਲੇ। ਫੋਲੋ ਕਰ ਲਓ, ਫੋਲੋ। ਇੰਸਟਾ ਤੇ ਰੀਲਾਂ ਮਿਲਣੀਆਂ ਘੈਂਟ ਘੈਂਟ।
ਹਾਂ ਕਿ ਕਿਸਾਨ ਮੋਰਚਾ ਲਾ।
ਲਓ ਵੀ, ਪਠਾਨਕੋਟ ਆ ਗਏ ਆ। ਪਠਾਨਕੋਟ ਆਣ ਕੇ ਤੇ ਥੋੜਾ ਮੌਸਮ ਜਿਹਾ ਖਰਾਬ ਹੋ ਗਿਆ। ਪਠਾਨਕੋਟ ਆ ਗਏ ਆ ਜੀ। ਥੋੜੇ ਥੋੜੇ ਪਹਾੜ ਵੀ ਲੱਭੇ ਇੱਥੇ। ਹੁਣ ਨਹੀਂ ਲੱਭਣ ਡੇ, ਪਰ ਅੱਗੇ ਲੱਭਣ ਡੇ। ਇੱਥੇ ਰੁਕ ਗਏ ਆ ਬੱਚੇ ਆਪਣੇ, ਸਾਰੇ ਰੁਕ ਗਏ ਇੱਥੇ। ਤੇ ਪਤਾ ਨਹੀਂ ਕੀ ਚੱਕਰ ਪਿਆ, ਖਲੋ ਗਏ ਸਾਰੇ। ਬਾਕੀ ਅਜੇ ਪਤਾ ਨਹੀਂ ਕੁਝ। ਮਿਲਦੇ ਆਂ ਕਿ ਅਗਲੀ ਹੋਰ ਕਲਿੱਪ ਦੇ ਨਾਲ। ਥੋੜਾ ਅੱਗੇ ਸ਼ਹਿਰ ਕ੍ਰੋਸ ਕਰ ਲਈਏ ਆਪਾਂ। ਟੈਂਕੀ ਆਪਾਂ ਫੁੱਲ ਕਰਾ ਲਈ, ਇਹ ਵੀ ਹੁਣ ਥੋੜਾ ਹਿੱਲ ਗਿਆ ਵਾ। ਬਾਬਿਓ, ਇੰਨਾ ਨਹੀਂ ਪਤਾ ਆਏ ਕਿੱਥੇ ਆ, ਪਰ ਆ ਗਏ ਆ, ਪਹਾੜ ਆ ਗਏ ਅੱਗੇ। ਰਾਹ 'ਚ ਮੁਲਾਜ਼ਮ ਵੀ ਹੈਗੇ, ਪਰ ਉਹਨਾਂ ਕਿਹਾ ਚਲੇ ਜੇ। ਸਾਰੇ ਮੁਲਾਜ਼ਮ ਇੱਕੋ ਜਿਹੇ ਨਹੀਂ ਹੁੰਦੇ। ਇੱਕੋ ਜਿਹੇ ਜਾਣੇ ਕਰੋ, ਹੋ ਗਿਆ। ਇਹ ਪਹਾੜ ਆ, ਤੁਹਾਨੂੰ ਪਤਾ ਨਹੀਂ ਲੱਭਣ ਡਿਆ ਕਿ ਨਹੀਂ ਅਜੇ। ਉਹ ਵੇਖੋ ਅੱਗੇ। ਸਫ਼ਰ ਹੈ ਵੀ ਬਹੁਤ ਆ।
ਲੋ ਵੀ ਬਾਬਿਓ, ਅਸੀਂ ਪਤਾ ਨਹੀਂ ਕਿੱਥੇ ਆ ਗਏ ਆ, ਪਰ ਪਹਾੜੀਆਂ 'ਚ ਆ ਗਏ। ਵੇਖੋ, ਵਿਊ ਚੈੱਕ ਕਰੋ ਤੁਸੀਂ। ਆ ਕੇ ਗੇਟ ਆ ਗਿਆ, ਮੇਰੇ ਨਾਲ ਹਿਮਾਚਲ ਆ ਗਏ ਨਾ, ਹਿਮਾਚਲ 'ਚ ਐਡ ਹੋ ਗਏ। ਬਾਕੀ ਸਾਡੇ ਦੋ ਬੰਦੇ ਪਿੱਛੇ ਆ ਕਿ ਇੱਕ ਜਣਾ ਪਿੱਛੇ ਆ। ਮੈਂ ਹੀ ਸ਼ਾਇਦ ਐਂਡ ਤੇ ਆਇਆ। ਚਲੋ ਬਾਕੀ ਮਿਲਦੇ ਆ ਅੱਗੇ, ਕਲਿੱਪਾਂ ਛੋਟੀਆਂ ਛੋਟੀਆਂ ਐਡ ਕਰਾਂਗੇ ਹੁਣ। ਲਓ ਜੀ, ਪਹਾੜੀਆਂ 'ਚ ਆ ਗਏ ਆ। ਤੇ ਬਾਕੀ ਅੱਜੂ ਵਾਲੇ ਮੋਟਰਸਾਈਕਲ ਦੇ ਪਿਛਲੇ ਟਾਇਰ ਦਾ ਨਾ ਬੈਰਿੰਗ ਟੁੱਟ ਗਿਆ, ਉਹ ਪਿੱਛੇ ਉਹ ਡਏ ਪਵਾਉਣ ਤੇ ਇੱਧਰ ਬੂਟਾਂ ਦਾ ਰੌਲਾ ਚੱਲਣ ਡਿਆ ਜੇ, ਬੂਟ ਨੀ ਲੱਭਣ ਡੇ ਯਾਰ। ਆਏ ਬੂਟਾਂ ਵਾਲੀ ਦੁਕਾਨ ਲੱਭਣ ਡੇ, ਜਿਉਂ ਤੁਰੇ ਅਸੀਂ ਤੇ ਸਾਨੂੰ ਬੂਟਾਂ ਵਾਲੀ ਦੁਕਾਨ ਹੀ ਨੀ ਲੱਭੀ ਕੋਈ। ਆਪਾਂ ਤੁਰੀ ਜਾਣ ਡੇ ਹੌਲੀ ਹੌਲੀ, ਅਸੀਂ ਰਾਹ ਸਹੀ ਜਾਣ ਡੇ, ਉਹਨਾਂ ਨੇ ਸਾਨੂੰ ਆਣ ਕੇ ਇੱਥੇ ਟੱਕਰ ਜਾਣਾ। ਅਸੀਂ ਬੂਟ ਲੱਭਣ ਡੇ ਬਸ ਹੁਣ। ਬਾਕੀ ਤੁਸੀਂ ਵਿਊ ਚੈੱਕ ਕਰੋ ਇੱਧਰ ਦਾ, ਵਾਕਈ ਨਾ ਵਧੀਆ ਇੱਧਰ ਦਾ ਸਾਰਾ ਸਿਸਟਮ ਹਨਾ ਓਏ। ਹਾਂ ਯਾਰ, ਕੋਈ ਦੁਕਾਨ ਲੱਭ ਜੇ ਗਾਂਹ, ਦੁਕਾਨ ਨਹੀਂ ਲੱਭਣ ਡਈ। ਲਓ ਜੀ, ਇੱਥੇ ਪਤਾ ਨਹੀਂ ਕਿੱਥੇ ਆ ਗਏ ਆ, ਖਲੋਤੇ ਆ ਤੇ ਬੂਟਾਂ ਦਾ ਰੌਲਾ ਖਤਮ ਹੋ ਗਿਆ ਜੇ, ਬੂਟਾਂ ਦਾ ਰੌਲਾ ਖਤਮ ਹੋ ਗਿਆ। ਬੂਟ ਆਪਾਂ ਲੈ ਲਏ। ਅਜੇ 7 ਘੰਟਿਆਂ ਦਾ ਰਾਹ ਵਾ। ਕੋਈ ਨਹੀਂ, ਗਾਲਾਂ ਨਹੀਂ ਕੱਢਣੀਆਂ ਓਏ, ਚੁੱਪ ਚੁੱਪ। ਲੋ ਵੀ ਬਾਬਿਓ, ਪਹਾੜਾਂ 'ਚ ਆ ਗਏ ਆ, ਪਹਾੜਾਂ 'ਚ ਆ ਗਏ ਆ ਨਾ। ਇੱਧਰ ਆਉਣਾ ਵੀ ਨਾ ਕਿਸੇ ਕਿਸੇ ਦੇ ਵੱਸ ਦੀ ਗੱਲ ਆ। ਹਾਂਜੀ, ਸਿੱਧੇ ਰਾਹਾਂ ਤੇ ਸਾਰੇ ਚੱਲ ਜਾਂਦੇ ਅੱਗੇ। ਆਹ ਹੁੰਦੀ ਆ ਜਨਤਾ ਪਾਰਟੀ ਤੇ ਉਹ ਕਿੱਧਰ ਆ ਗਿਆ ਇੱਕ? ਬਾਕੀ ਇੱਧਰ ਦਾ ਬਾਬਿਓ ਵੈਦਰ ਚੈੱਕ ਕਰੋ, ਹੁਣੇ ਮੀਂਹ ਪੈ ਕੇ ਹਟਿਆ ਵਾ। ਸਾਨੂੰ ਤੇ ਨਹੀਂ ਮੀਂਹ ਲੱਭਾ, ਓਦਾਂ ਮੀਂਹ ਪਿਆ ਵਾ ਥੋੜਾ ਬਹੁਤਾ। ਗਰਮੀ ਬਹੁਤ ਲੱਗਣ ਡਈ ਐ ਟਾਈਮ। ਪਹਾੜੀਆਂ ਆ, ਵਾਕਈ ਪਹਾੜੀਆਂ ਦਾ ਇਲਾਕਾ ਵਧੀਆ ਵਾ। ਆਪਾਂ ਇਦਾਂ ਦੇ ਆ। ਉਹ ਤੇਰੀ ਭਲੀ ਹੋ ਜੇ ਓਏ। ਓਏ ਹੋਏ ਹੋਏ।
ਪਾਰਟੀਆਂ ਹੋਣੀਆਂ, ਪਾਰਟੀਆਂ ਛੱਡੋ, ਗਲਾ ਬਹੁਤ ਸੁੱਕਣ ਡਿਆ ਸੀ। ਕੋਕ ਪੀਣ ਡੇ ਖਲੋ ਕੇ ਸਾਰੇ। ਉਹ ਵੀਲ ਫੇਰ ਬਰਾਬਰ ਹੋ ਗਈ ਲੈ।
ਸੀਜ਼ੀ ਦੇ ਸੀਜ਼ੀ ਸਲਿਆ।
ਸੜਕਾਂ ਬਣਦੀਆਂ ਇੱਧਰ ਅਜੇ। ਬਾਕੀ ਥੋੜਾ ਬਹੁਤਾ ਰੋਡ ਸਹੀ ਹੈ, ਥੋੜਾ ਟੁੱਟਾ, ਥੋੜਾ ਸਹੀ, ਥੋੜਾ ਟੁੱਟਾ। ਬਾਕੀ ਗਲਾ ਭਾਰਾ ਭਾਰਾ ਹੋਇਆ ਵਾ, ਬੰਦ ਜਿਹੇ ਹੋ ਗਏ ਆ। ਪਹਾੜੀਆਂ ਚੈੱਕ ਕਰੋ, ਪਹਾੜੀਆਂ। ਪਠਾਨਕੋਟ ਵਾਲੀਆਂ ਤੇ ਸਾਰਿਆਂ ਨੇ ਵੇਖੀਆਂ ਹੋਣੀਆਂ। ਹੈਂ ਓਏ, ਮੈਂ ਪਠਾਨਕੋਟ ਵਾਲੀਆਂ ਤੇ ਸਾਰਿਆਂ ਨੇ ਵੇਖੀਆਂ ਹੋਣੀਆਂ, ਆਹ ਵਾਲੀਆਂ ਵੇਖੋ ਪਹਾੜੀਆਂ, ਆਹ ਵੇਖੋ।
ਗੱਲਬਾਤ ਤੇ ਸਾਰੀ ਇੱਧਰ ਆ। ਆਹੋ। ਨਹੀਂ ਚੱਲ ਫੇਰ ਵੀ ਆਪਣੀ ਜਗ੍ਹਾ ਇਹ ਵੀ ਸਹੀ ਨੇ। ਟਾਈਮ ਥੋੜ੍ਹਾ, ਨਹੀਂ ਤੇ ਖਿਲਾਰ ਕੇ ਵੀਡੀਓ ਬਣਾਉਣੀਆਂ ਨੇ ਸਾਰੇ। ਆਉਂਦਿਆਂ ਵੀਡੀਓ ਬਣਾਉਣੀਆਂ ਆਉਂਦਿਆਂ ਸਾਰੀਆਂ। ਬਾਕੀ ਨਾਲ ਨਾਲ ਦੋ ਤਿੰਨ ਤੇ ਅਸੀਂ ਪਾ ਵੀ ਦਿੱਤੀਆਂ।
ਆਹੋ, ਆਹੋ, ਥੱਲੇ।
ਆਹ ਨਜ਼ਾਰੇ ਨਹੀਂ ਲੱਭਦੇ, ਆਹ ਨਹੀਂ ਨਜ਼ਾਰੇ ਲੱਭਦੇ। ਆਹ ਨਜ਼ਾਰੇ ਨਹੀਂ ਵੀਰ, ਆਹ ਨਜ਼ਾਰੇ ਨਹੀਂ ਜੇ ਲੱਭਦੇ। ਕਿਉਂ ਓਏ? ਹੈ ਓਏ, ਪਠਾਨਕੋਟ ਵਾਲੀਆਂ ਪਹਾੜੀਆਂ 'ਚ ਆਹ ਨਹੀਂ ਹੈਗਾ। ਲਓ ਜੀ, ਮੋਟਰਸਾਈਕਲ ਡਏ ਆ ਆਪਣੇ ਸਾਫ਼ ਕਰਨ, ਥੋੜ੍ਹੇ ਗੰਦੇ ਹੋ ਗਏ ਸੀ, ਤੁਹਾਨੂੰ ਪਤਾ ਰਾਹ ਬਹੁਤ ਖਰਾਬ ਆ। ਸਾਰੇ ਡਏ ਆ ਵੇਖੋ। ਬਾਕੀ ਆਹ ਨਜ਼ਾਰੇ ਨਹੀਂ ਲੱਭਦੇ ਆਪਣੇ ਏਰੀਏ 'ਚ। ਮੈਂ ਵੀ ਮੋਟਰਸਾਈਕਲ ਸਾਫ਼ ਕਰ ਲਾਂ, ਫਿਰ ਮਿਲਦੇ ਆਂ। ਲਓ ਜੀ, ਤੁਰ ਪਏ ਆਂ ਇੱਥੋਂ ਆਪਾਂ, ਮੋਟਰਸਾਈਕਲ ਸਾਫ਼ ਕਰ ਲਏ ਆ। ਉਹ ਦੋ ਖਲੋਤੇ ਆ, ਉਹ ਵੇਖੋ। ਆਹ ਸਾਡਾ ਚੈਨਲ ਆ ਜੀ, ਸਬਸਕ੍ਰਾਈਬ ਕਰ ਲਓ। ਆਹ ਇੰਸਟਾ ਦੀ ਆਈਡੀ। ਚਲੋ ਜੀ, ਅੱਗੇ ਮਿਲਦੇ ਆਂ ਜਾ ਕੇ। ਉਹ ਵੇਖ ਇੱਕ ਚੀਜ਼ ਦਿਖਾਉਣਾ, ਉਹ ਵੇਖੋ ਸਾਹਮਣੇ ਬਰਫ਼ ਵਾਲੇ ਪਹਾੜ, ਬਰਫ਼ ਵਾਲੇ, ਉਹ ਵੇਖੋ। ਆਖ ਨਹੀਂ ਲੱਭਣ ਡਏ ਨੇ, ਪਰ ਬਰਫ਼ ਵਾਲੇ ਆ ਗਏ ਆ। ਇੱਥੋਂ ਅਸੀਂ ਤੁਰ ਪਏ, ਹੁਣ ਸਫ਼ਰ ਕੱਢੀਏ ਯਾਰ, ਅਜੇ 200 ਕਿਲੋਮੀਟਰ ਪਿਆ। 200 ਨਾਲ ਭਾਵੇਂ ਵੱਧ ਹੀ ਹੋਏ, 250 ਕੁ ਹੈਗਾ ਵਾ। ਛੇਤੀ ਛੇਤੀ ਸਫ਼ਰ ਕਰੀਏ, ਆ ਜੇ ਰਾਹ ਵੇਖ ਲਓ। ਲਓ ਵੀ, ਉਹ ਸਾਹਮਣੇ ਵੇਖੋ ਬਰਫ਼ ਵਾਲੇ ਪਹਾੜ। ਉਹ ਵੇਖੋ। ਵੀਡੀਓ ਬਣਦੀ। ਇੱਧਰ ਆਉਣਾ ਸੌਖਾ ਨਹੀਂ ਪਿਆ, ਬਹੁਤ ਮੁਸ਼ਕਲਾਂ ਝੱਲਣੀਆਂ ਪੈਂਦੀਆਂ। ਚਿੱਕੜੋ ਚਿੱਕੜੀ ਹੋ ਗਏ ਮੋਟਰਸਾਈਕਲ, ਕਿੰਨੇ ਸਾਫ਼ ਕਰਕੇ ਤੁਰੇ ਹਾਂ ਉਥੋਂ। ਆਹ ਵੇਖੋ, ਇੱਥੇ ਮੂੰਹ ਵਿਖਾਉਣਾ ਕਿ ਬੰਦੇ ਦਾ, ਆਹ ਵੇਖੋ। ਆਹ ਦਿਖਣ ਡਿਆ ਨਾ, ਆਹ ਦਿਖਣ ਡਿਆ ਨਾ, 2000 ਵਾਲੀ ਜੈਕਟ ਤੇ 3000 ਦਾ ਘੱਟਾ ਆ। ਇਹਨਾਂ ਦੀ ਕਿਰਪਾ ਜੇ, ਗਾਲ ਨਿਕਲ ਚੱਲੀ, ਇਹਨਾਂ ਦੀ ਕਿਰਪਾ ਜੇ ਸਾਰੀ। ਆ ਗਏ ਜੇ, ਆ ਗਏ ਜੇ, ਭਾਜੀ ਹੋਣੀ ਆ ਗਏ, ਸਾਈਡ ਹੋ, ਸਾਈਡ ਹੋ, ਸਾਈਡ ਹੋ। ਚੱਲ, ਚੱਲ, ਚਲੋ, ਚਲੋ ਅੱਗੇ ਨਿਕਲੋ, ਨਿਕਲੋ। ਇਹ ਸਾਲੇ ਪਿੱਛੇ ਰਹਿ ਜਾਂਦੇ ਯਾਰ। ਚਲੋ, ਚਲੋ ਅੱਗੇ, ਅੱਗੇ। ਇੱਕ ਰਹਿ ਗਿਆ ਈ ਹੋਰ। ਕਿੱਥੇ ਆ ਉਹ? ਤੇਰੀ ਭਲੀ ਹੋ ਜਾਵੇ ਕੰਡੇ। ਲਓ ਜੀ, ਥੱਕ ਗਏ ਯਾਰ, ਮੋਟਰਸਾਈਕਲ ਲਾਏ ਆ ਇੱਥੇ, ਲੰਮੇ ਪਏ ਸਾਰੇ। ਆ ਵੇਖੋ।
ਓਏ, ਗਾਲਾਂ ਨਾ ਕੱਢੋ।
Bye bye. ਬਰਫ਼, ਬਰਫ਼।
ਤੇ ਜਿਹੜੇ ਤੇ ਪਹਿਲੀ ਵਾਰੀ ਆਏ, ਉਹਨਾਂ ਨੂੰ ਪੁੱਛ ਕੇ ਵੇਖੀਏ। ਹਾਂਜੀ।
ਸਾਲਾ ਤੇਰੇ ਤੋਂ ਦੂਰ ਹੀ ਗਿਆ ਕਿਤੇ।
ਬੱਲੇ ਬੱਲੇ ਬੱਲੇ, ਜਲੰਧਰੋਂ ਗਾਂਹ ਕਦੀ ਗਏ ਜੇ?
ਡੇਰੇ ਜਲੰਧਰ ਤੋਂ ਗਾਂਹ ਤੇ ਗਿਆ ਕਦੀ?
ਆਹੋ। ਗੱਲਾਂ ਡੇ ਕਰਨ ਪਰੇ ਹੋ। ਤੇ ਉਹ ਸਾਹਮਣੇ ਵੇਖੋ ਬਰਫ਼ ਵਾਲੀਆਂ ਪਹਾੜੀਆਂ, ਉਹ ਦੇਖੋ ਬਰਫ਼। ਤੇ ਆਹ ਲੱਗੇ ਮੋਟਰਸਾਈਕਲ, ਇਹ ਵੀ ਠੰਡੇ ਹੋ ਜਾਣਗੇ ਘੜੀ। ਫੇਰ ਕੀ ਕਰਨਗੇ? ਠੀਕ ਆ। ਲਓ ਜੀ ਬਾਬਿਓ, ਮੰਡੀ ਪਹੁੰਚਣ ਵਾਲੇ ਆ, 40 ਕੁ ਕਿਲੋਮੀਟਰ ਦਾ ਸਫ਼ਰ ਰਹਿ ਗਿਆ ਬਾਕੀ। ਥੋੜ੍ਹੀ ਜਿਹੀ ਮੈਂ ਕਿਹਾ ਰੈਸਟ ਕਰ ਲਈਏ।
ਬੋਲ ਲਾ ਕੁਛ।
ਬਹੁਤ ਮਾੜਾ ਹਾਲ ਆ। ਲੋ ਵੀ ਮੁੰਡਿਓ, ਵਿਊ ਚੈੱਕ ਕਰੋ, ਵਿਊ ਚੈੱਕ ਕਰੋ, ਵਿਊ। ਦੇਖੋ ਪਹਾੜੀਆਂ ਆ। ਸੋ BS6 video 'ਚ ਸੋਹਣੇ ਲੱਗਦੇ ਆ, ਪਤਾ ਤੇ ਇਹਨਾਂ ਦਾ ਇੱਥੇ ਆਣ ਕੇ ਲੱਗਣ ਡਿਆ ਵਾ। ਗੁੰਮ ਹੀ ਹੋਈ ਜਾਂਦੇ ਆ, ਗੁੰਮ ਜਿਹਨੂੰ ਆਂਹਦੇ ਨਾ ਗੁੰਮ ਜਹਾਜ਼, ਗੁੰਮ ਹੋ ਜਾਂਦੇ ਆ। ਦੂਜੇ ਗੇਅਰ 'ਚ ਮਸਾਂ 20 ਤੇ ਜਾਂਦਾ ਵਾ, ਵੇਖੋ ਚੜ੍ਹਾਈਆਂ ਤੇ। ਆਹ ਹੁਣ ਤੇ ਰਾਹ ਸਿੱਧਾ ਆਇਆ ਵਾ। ਆਹ ਈ ਵੇਖਿਓ, ਤੁਹਾਡੇ ਸਾਹਮਣੇ ਆ, 50 ਤੋਂ ਥੱਲੇ ਵੇਖੀ ਆਉਂਦੀ ਸੂਈ। ਆਹ ਈ ਵੇਖ ਲਓ। ਏਦਾਂ ਆਉਂਦੀ ਸੂਈ ਥੱਲੇ, ਆਹ ਈ ਲੈ। ਤੀਜਾ ਗੇਅਰ ਆ ਤੇ ਆਹ ਹੁਣ ਦੂਜਾ ਕੀਤਾ ਏ। ਬਾਕੀ ਨਾ ਵਾਈਬ ਵੀ ਘੈਂਟ ਆ ਇੱਧਰ ਦੀ, ਹਨਾ। ਤੇ ਸਾਲਾ ਕੁੱਤੇ ਇੱਥੇ ਵੀ ਆ ਗਏ ਓਏ। ਓਏ, ਸ਼ਿਕਾਰ ਕੀਤਾ ਕੁੱਤੇ ਨੇ ਤੇ। ਬਾਕੀ ਨਿਸ਼ਾਨ ਸਾਹਿਬ ਆਪਾਂ ਬੰਨ੍ਹ ਲਏ, ਲਵੇੜਦੇ ਸੀ ਪੈਪ ਨੂੰ ਕਿ ਗੰਦੇ ਹੋ ਜਾਣੇ ਸੀ। ਅਨੰਦਪੁਰ ਸਾਹਿਬ ਜਾਣਾ ਆ। ਉਦੋਂ ਨੂੰ ਤੇ ਇਹਨਾਂ ਦਾ ਰੋਹਬ ਘਟ ਜਾਣਾ ਥੋੜ੍ਹਾ ਜਿਹਾ। ਵਿਊ ਚੈੱਕ ਕਰੋ ਬਾਬਿਓ। ਉਹ ਸਾਲਾ ਇਹ ਤੜਫਣਾ ਕਿੱਥੇ ਲੈ ਗਏ? ਨਹੀਂ, ਉਹ ਲੈ ਸਾਲਾ ਇੱਧਰ ਰੋਡ।
ਠੰਡਾ ਇਲਾਕਾ, ਠੰਡਾ ਲੱਗਣ ਡਈ ਆ, ਠੰਡ ਲੱਗਣ ਡਈ, ਠੰਡ। ਗਰਮ ਹੁੰਨੇ ਖਲੋ ਕੇ ਕਿਤੇ।
ਆ ਵੇਖੋ।
ਉਹ ਵੀ ਮੰਡੀ ਆ ਗਏ ਆ ਤੇ ਇੱਕ ਦਾ ਉਹ ਯਾਰ ਲੰਘ ਲੈਣ ਦੋ ਕਿਸੇ ਨੂੰ, ਤੁਸੀਂ ਰਾਹ 'ਚ ਹੀ ਖਿਲਾਰ ਦਿੰਦੇ ਜੇ। ਮੈਨੂੰ ਕੀ ਪਤਾ। ਬੰਦ ਕਰ ਦੇ, ਡਿਲੀਟ ਕਰ ਦੇ ਕਲਿੱਪ। ਲੋ ਵੀ ਗੁਰਦੁਆਰੇ ਪਹੁੰਚ ਚੱਲੇ ਆ ਮੰਡੀ। ਤੇ ਇੱਥੇ ਬਾਜ਼ਾਰ 'ਚ ਪੈ ਗਏ ਆ ਤੇ ਇੱਥੇ ਅੰਕਲ ਨੇ ਸਲਾਹ ਦਿੱਤੀ ਆ ਕਿ ਬਾਜ਼ਾਰ 'ਚ ਤੁਸੀਂ ਨਾ ਜਾਓ, ਚਲਾਨ ਹੋ ਜਾਊਗਾ। ਹੁਣ ਬਾਹਰੋਂ ਬਾਹਰ ਵੇਖਣ ਲੱਗੇ ਰਾਹ, ਬਾਹਰੋਂ ਬਾਹਰ ਰਾਹ ਲੱਭ ਕੇ ਤੇ ਸਿੱਧਾ ਗੁਰਦੁਆਰੇ ਵੜ ਕੇ ਤੇ ਫੇਰ ਤੁਹਾਨੂੰ ਹੁਣ ਸਿੱਧਾ ਗੁਰਦੁਆਰੇ ਜਾ ਕੇ ਮਿਲਾਂਗੇ। ਓਕੇ ਬਾਏ। ਵਿਊ ਚੈੱਕ ਕਰੋ ਪਹਿਲਾਂ ਤੁਸੀਂ। ਲੋ ਜੀ ਬਾਬਿਓ, ਗੁਰਦੁਆਰਾ ਸਾਹਿਬ ਪਹੁੰਚ ਗਏ ਆ ਮੰਡੀ ਸਾਹਿਬ। ਹੁਣ ਮੋਟਰਸਾਈਕਲ ਲਾਉਣ ਡਏ ਆ, ਮੋਟਰਸਾਈਕਲ ਲਾ ਕੇ। ਜੋ ਬੋਲੇ ਸੋ ਨਿਹਾਲ। ਜੈਕਾਰਾ ਲਾਉਂਦੇ ਬੜਾ ਸੰਗਦੇ।
ਇੱਕ ਵਾਰੀ ਸੰਗ ਕੇ ਤਾਂ ਬੈਠਾ ਸੀ ਤਾਂ। ਤੇਰਾ ਵਲੋਗ ਹੈਗਾ ਈ।
ਮੈਂ ਤੇ ਅਰਸ਼।
ਮੋਟਰ ਨਾਲ ਕਰਕੇ ਲਾਓ, ਸੰਗਲ ਪਾਉਣਾ ਮੋਟਰਸਾਈਕਲ ਨੂੰ। ਨਾਲ ਕਰਕੇ ਲਾਓ ਵੀਰ ਜੀ, ਸੰਗਲ ਪਾਉਣਾ ਜੀ।
ਆਹ ਸੰਗਲ ਪਾਉਣਾ ਨਾਲ ਕਰਕੇ। ਮੱਥਾ ਟੇਕ ਲਈਏ ਆਪਾਂ, ਅੱਗੇ ਲੇਟ ਹੋ ਗਏ ਆ। ਤੇ ਓਏ, ਵਲੋਗ ਦਾ ਮੈਂ ਕਰਦਾ ਲੱਗਾ ਐਂਡ, ਸਵੇਰੇ ਨਵੇਂ ਸਿਰੇ ਸ਼ੁਰੂ ਕਰਾਂਗੇ। ਹੁਣ ਅਸੀਂ ਸਫ਼ਰ ਕਰਨਾ ਰਾਤ ਦਾ, ਤੁਹਾਨੂੰ ਪਤਾ ਫਿਰ ਰਾਤ ਨਹੀਂ ਵਲੋਗ ਬਣਦਾ। ਹੁਣ ਅਸੀਂ ਮਿਲਦੇ ਆ ਤੁਹਾਨੂੰ ਇੱਕ ਵਾਰੀ ਸਵੇਰੇ। ਹੈਂ ਓਏ, ਮੈਂ ਹੁਣ ਸਵੇਰੇ ਮਿਲਦੇ ਆ, ਰਾਤ ਦਾ ਸਫ਼ਰ ਕਰਨਾ, ਵਲੋਗ ਨਹੀਂ ਬਣਨਾ। ਬਾਕੀ ਸਵੇਰੇ ਸ਼ੁਰੂ ਕਰਾਂਗਾ।
ਕਲਿੱਪ ਲੈ ਲਾਂਗੇ, ਪਰ ਇਹ 'ਚ ਨਹੀਂ ਜੋੜਾਂਗੇ, ਅਗਲੇ ਵਲੋਗ ਜੋੜ ਦਾਂਗੇ।
ਆਹੋ, ਅਗਲੇ ਵਲੋਗ 'ਚ ਜੋੜਾਂਗੇ। ਚਲੋ, ਓਕੇ ਬਾਏ।